ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਖ਼ਾਲਸਾ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਬਾਰੇ। ਖਾਲਸਾ ਉਹ ਸ਼ਬਦ ਜਿਸ ਦੇ ਜੇ ਅਰਥਾਂ ਦੀ ਗੱਲ ਕਰੀਏ ਤਾਂ ਮਤਲਬ ਹੁੰਦਾ ਹੈ ਪਾਕ, ਬੇਦਾਗ। ਇਸ ਨਾਮ ਨਾਲ ਬਿਲਕੁਲ ਨਿਆਂ ਕਰ ਰਹੀ ਇਹ ਸੁਸਾਇਟੀ ਪਿਛਲੇ ਲਗਭਗ 40 ਸਾਲਾਂ ਤੋਂ ਨਿਰੰਤਰ ਇਹਨਾਂ ਸੇਵਾ ਦੇ ਕੰਮਾਂ ਦੇ ਵਿੱਚ ਆਪਣੀ ਹਾਜ਼ਰੀ ਲਗਵਾ ਰਹੀ ਹੈ। ਇਹਨਾਂ ਵੱਲੋਂ ਬਹੁਤ ਸਾਰੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਪਰ ਜਿਹੜੀਆਂ ਮੇਨ ਸੇਵਾਵਾਂ ਜਿਨ੍ਹਾਂ ਦੇ ਵਿੱਚ ਸਮੂਹਿਕ ਆਨੰਦ ਕਾਰਜ ਸਮਾਗਮ ਹਰ ਸਾਲ ਉਲੀਕੇ ਜਾਂਦੇ ਆ ਇਸ ਸੇਵਾ ਸੁਸਾਇਟੀ ਦੇ ਵੱਲੋਂ, ਜਿਨ੍ਹਾਂ ਦੇ ਵਿੱਚ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਸਮੂਹਿਕ ਆਨੰਦ ਕਾਰਜ ਸਮਾਗਮ ਕੀਤੇ ਜਾਂਦੇ ਆ, ਜਿਸ ਦੇ ਵਿੱਚ ਜਿਹੜੇ ਵੀ ਪਰਿਵਾਰ ਪਿੰਡਾਂ ਸ਼ਹਿਰਾਂ ਤੋਂ ਮੋਗਾ ਜ਼ਿਲ੍ਹਾ ਦੇ ਨਾਲ ਸੰਬੰਧਿਤ ਹੁੰਦੇ ਨੇ, ਉਹਨਾਂ ਦੇ ਵਿੱਚ ਉਹਨਾਂ ਤੋਂ ਅਰਜ਼ੀਆਂ ਮੰਗੀਆਂ ਜਾਂਦੀਆਂ। ਫਿਰ ਪਿੰਡ ਪਿੰਡ ਯਾਨੀ ਉਹਨਾਂ ਦੇ ਘਰ ਜਾ ਕੇ ਪੂਰੀ ਪੜਤਾਲ ਕੀਤੀ ਜਾਂਦੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫੇਕ ਕੰਮ ਇਸ ਦੇ ਵਿੱਚ ਨਾ ਹੋਵੇ। ਸੋ ਇਸ ਸੁਸਾਇਟੀ ਵੱਲੋਂ ਇਸ ਵਿਆਹ ਦੇ ਵਿੱਚ ਲਗਭਗ ਹਰ ਤਰ੍ਹਾਂ ਦਾ ਸਮਾਨ ਜੋ ਵੀ ਘਰ ਦੇ ਵਿੱਚ ਜ਼ਰੂਰਤ ਹੁੰਦੀ ਹੈ, ਸਿਲਾਈ ਮਸ਼ੀਨ ਤੋਂ ਲੈ ਕੇ ਬੈੱਡ, ਅਲਮਾਰੀ, ਸੋਫੇ, ਹਰ ਤਰ੍ਹਾਂ ਦਾ ਸਮਾਨ ਆ ਜਿਹੜਾ ਉਹ ਕੁੜੀਆਂ ਨੂੰ ਦਿੱਤਾ ਜਾਂਦਾ। ਸਮੂਹਿਕ ਆਨੰਦ ਕਾਰਜ ਜਿਹੜੇ ਇਸ ਸੁਸਾਇਟੀ ਵੱਲੋਂ ਸਮਾਗਮ ਉਲੀਕਿਆ ਜਾਂਦਾ ਹਰ ਸਾਲ, ਜਿਸ ਦੇ ਵਿੱਚ ਇਹ 20ਵਾਂ ਸਮਾਗਮ ਇਸ ਵਾਰ ਯਾਨੀ ਕਿ 23 ਫਰਵਰੀ 2025 ਨੂੰ ਗੁਰਦੁਆਰਾ ਬੀਬੀ ਕਾਹਨ ਕੌਰ ਵਿਖੇ ਹੋ ਰਿਹਾ। ਇਸ ਦੇ ਵਿੱਚ ਸਭ ਤੋਂ ਵੱਡੀ ਖੂਬੀ ਤੇ ਖਾਸੀਅਤ ਦੀ ਗੱਲ ਕਰੀਏ ਤਾਂ ਪਿੰਡਾਂ ਚੋਂ ਜੋ ਵੀ ਅਰਜ਼ੀਆਂ ਲਈਆਂ ਜਾਂਦੀਆਂ, ਉਹਨਾਂ ਦੇ ਸਬੰਧ ਦੇ ਵਿੱਚ ਪੜਤਾਲ ਜ਼ਰੂਰ ਕੀਤੀ ਜਾਂਦੀ ਹੈ, ਤਾਂ ਕਿ ਕੋਈ ਵੀ ਇਸ ਤਰ੍ਹਾਂ ਦਾ ਯਾਨੀ ਕਿ ਨਜਾਇਜ਼ ਜਾਂ ਫਿਰ ਜਾਲੀ ਜਾਂ ਫਿਰ ਕੋਈ ਹੋਰ ਤਰ੍ਹਾਂ ਦੇ ਦਸਤਾਵੇਜ਼ ਲਗਾ ਕੇ ਕੋਈ ਵੀ ਆਪਣੇ ਤੋਂ ਜਿਹੜੀ ਸੇਵਾ ਏ, ਦੇਖੋ ਸੇਵਾ ਜਿਹੜੀ ਹੁੰਦੀ ਆ, ਕੋਈ ਵੀ ਦਸਵੰਧ ਦੇ ਰੂਪ ਵਿੱਚ ਆਪਣੀ ਸੇਵਾ ਕੱਢਦਾ ਏ ਤਾਂ ਜ਼ਾਹਿਰ ਜਿਹੀ ਗੱਲ ਆ ਸੁਸਾਇਟੀ ਦੀ ਇਹ ਆਪਣੀ ਜ਼ਿੰਮੇਵਾਰੀ ਬਣਦੀ ਆ ਕਿ ਉਸ ਸੇਵਾ ਨੂੰ, ਉਸ ਪੈਸਿਆਂ ਨੂੰ ਬਿਲਕੁਲ ਜਾਇਜ਼ ਥਾਂ ਤੇ ਲਗਾਇਆ ਜਾਵੇ। ਇਸ ਲਈ ਸੁਸਾਇਟੀ ਦੇ ਮੈਂਬਰਸ ਵੱਲੋਂ ਉਹਨਾਂ ਆਈਆਂ ਅਰਜ਼ੀਆਂ ਦੀ, ਉਹਨਾਂ ਨਾਵਾਂ ਦੀ ਜਿਹੜੀ ਜਾਂਚ ਪੜਤਾਲ ਆ ਉਹ ਆਪਣੇ ਪੱਧਰ ਤੇ ਹਰ ਵਾਰ ਕੀਤੀ ਜਾਂਦੀ। ਇਸ ਸੁਸਾਇਟੀ ਦੇ ਜਿੰਨੇ ਵੀ ਮੈਂਬਰਸ ਨੇ ਸਾਰੇ ਆਪਣੀ ਤਨਦੇਹੀ ਨਾਲ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਬਹੁਤ ਬਾਖੂਬੀ ਨਿਭਾਉਂਦੇ ਨੇ। ਇਸ ਖ਼ਾਲਸਾ ਸੇਵਾ ਸੁਸਾਇਟੀ ਦੇ ਜੇ ਬਾਨੀ ਉਹਨਾਂ ਦੀ ਗੱਲ ਕਰੀਏ ਤਾਂ ਸਵਰਗੀ ਸਰਦਾਰ ਗੁਰਦੇਵ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਇਸ ਦੀ ਸ਼ੁਰੂਆਤ 1985 ਤੋਂ ਕੀਤੀ ਸੀ ਫ੍ਰੀ ਜੋੜਾ ਘਰ ਦੀ ਸੇਵਾ ਦੇ ਵਜੋਂ। ਉਸ ਤੋਂ ਬਾਅਦ ਫ੍ਰੀ ਪਾਰਕਿੰਗ ਦੀ ਸੇਵਾ, ਪਾਤਸ਼ਾਹੀ ਰਥ, ਬਿਰਧ ਸਰੂਪਾਂ ਦੀ ਸੰਭਾਲ, ਨਵੇਂ ਸਰੂਪ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਆਉਣੇ, ਨਾਲ ਦੀ ਨਾਲ ਠੰਡੀ ਛਾਂ ਦਾ ਲੰਗਰ, ਆਕਸੀਜਨ ਜਿਸ ਵੀ ਕਿਸੇ ਪੇਸ਼ੈਂਟ ਨੂੰ ਜ਼ਰੂਰਤ ਆ, ਬੈੱਡ ਹੋ ਗਿਆ ਪੇਸ਼ੈਂਟਸ ਲਈ। ਬਹੁਤ ਸਾਰੇ ਸੇਵਾ ਕਾਰਜਾਂ ਦੇ ਵਿੱਚ ਜਿਹੜਾ ਹੋਰ ਜਿਹੜਾ ਮੇਨ ਤੇ ਵੱਡਾ ਸੇਵਾ ਕਾਰਜ ਅਸੀਂ ਇਸ ਸੁਸਾਇਟੀ ਦਾ ਆਖ ਸਕਦੇ ਹਾਂ ਉਹ ਹੈ ਜੀ ਗੁਰੂ ਕੀ ਗੋਲਕ ਫ੍ਰੀ ਹਸਪੀਟਲ।
ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦੇ ਲਈ ਗੁਰਮਤਿ ਪ੍ਰਚਾਰ ਦੇ ਵਜੋਂ ਬਹੁਤ ਸਾਰੇ ਜਿਹੜੇ ਕੈਂਪ ਇਸ ਸੰਸਥਾ ਦੇ ਵੱਲੋਂ ਉਲੀਕੇ ਜਾਂਦੇ ਆ। ਸੁੰਦਰ ਲਿਖਾਈ ਦੇ ਲਈ ਵੀ ਕੈਂਪ ਇਹਨਾਂ ਵੱਲੋਂ ਹਰ ਸਾਲ ਲਗਭਗ ਆਰਗੇਨਾਈਜ਼ ਕੀਤੇ ਜਾਂਦੇ ਨੇ। ਇਸ ਤੋਂ ਇਲਾਵਾ ਮੈਡੀਕਲ ਕੈਂਪ ਜਿਹੜੇ ਨੇ, ਉਹ ਵੀ ਇਸ ਸੰਸਥਾ ਵੱਲੋਂ ਹਰ ਸਾਲ ਲਗਾਏ ਜਾਂਦੇ। ਜਿੰਨੇ ਵੀ ਸਮਾਗਮ ਇਸ ਸੁਸਾਇਟੀ ਦੁਆਰਾ ਉਲੀਕੇ ਜਾਂਦੇ ਨੇ, ਉਹਨਾਂ ਨੂੰ ਤੁਸੀਂ ਇਸ ਤੇ YouTube channel ਦੇ ਉੱਪਰ ਜਾ ਕੇ ਲਾਈਵ ਦੇਖ ਸਕਦੇ ਹੋ।